ਪੁਲਿਸ ਤੇ ਬਦਮਾਸ਼ਾਂ ਦਰਮਿਆਨ ਮੁੱਠਭੇੜ ਦੀ ਖਬਰ ਹੈ। ਮੁੱਠਭੇੜ ਦੌਰਾਨ ਬਦਮਾਸ਼ ਜ਼ਖਮੀ ਹੋਇਆ ਹੈ। ਘਰ ਦੇ ਅੰਦਰ ਲੁਕਿਆ ਸੀ ਮੁਲਜ਼ਮ ਮਲਕੀਤ ਸਿੰਘ, ਜਿਸ ਦਾ ਨਾਮ ਦਵਿੰਦਰ ਬੰਬੀਹਾ ਗਰੁੱਪ ਦਾ ਸ਼ੂਟਰ ਹੈ ਮਲਕੀਤ। ਤਾਂ ਉੱਥੇ ਹੀ ਕਈ ਅਪਰਾਧਕ ਮੁਕੱਦਮੇ ਦਰਜ ਨੇ ਇਸ ਦੇ ਖਿਲਾਫ। ਸੀਆਈਏ ਸਟਾਫ ਤੇ ਏਜੀਟੀਐਫ ਦਾ ਸਾਂਝਾ ਆਪਰੇਸ਼ਨ, ਜਿਸ ਦੇ ਮੱਦੇਨਜ਼ਰ ਇਹ ਕਾਰਵਾਈ ਆਰੰਭੀ ਗਈ ਹੈ। ਮੋਗਾ ਦੇ ਵਿੱਚ ਪੁਲਿਸ ਤੇ ਬਦਮਾਸ਼ ਦਰਮਿਆਨ ਮੁੱਠਭੇੜ ਦੀ ਖਬਰ ਮਿਲੀ ਹੈ। ਘਰ ਦੇ ਅੰਦਰ ਲੁਕਿਆ ਹੋਇਆ ਸੀ ਮੁਲਜ਼ਮ ਮਲਕੀਤ ਸਿੰਘ, ਦਵਿੰਦਰ ਬੰਬੀਹਾ ਗਰੁੱਪ ਦਾ ਸ਼ੂਟਰ ਮਲਕੀਤ, ਜਿਸ ਦੇ ਨਾਲ ਮੁੱਠਭੇੜ ਹੋਈ ਹੈ। ਸੋ ਮਲਕੀਤ ਦੇ ਖਿਲਾਫ ਕਈ ਜਿਹੜੇ ਨੇ ਅਪਰਾਧਿਕ ਮੁਕੱਦਮੇ ਪਹਿਲਾਂ ਤੋਂ ਹੀ ਦਰਜ ਨੇ। ਤਾਂ ਸੀਆਈਏ ਸਟਾਫ ਤੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਸਾਂਝਾ ਆਪਰੇਸ਼ਨ, ਜਿਸ ਦੇ ਮੱਦੇਨਜ਼ਰ ਇਹ ਕਾਰਵਾਈ ਕੀਤੀ ਗਈ ਹੈ। ਸੋ ਇਸ ਵਕਤ ਦੀ ਅਹਿਮ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੋਗਾ ਵਿੱਚ ਐਨਕਾਊਂਟਰ ਹੋਇਆ। ਸੋ ਪੁਲਿਸ ਤੇ ਬਦਮਾਸ਼ ਦਰਮਿਆਨ ਮੁੱਠਭੇੜ ਦੀ ਖਬਰ, ਬਦਮਾਸ਼ ਜ਼ਖਮੀ ਹੋਇਆ ਮੁੱਠਭੇੜ ਦੌਰਾਨ, ਘਰ ਦੇ ਅੰਦਰ ਲੁਕਿਆ ਹੋਇਆ ਸੀ। ਦਵਿੰਦਰ ਬੰਬੀਹਾ ਗਰੁੱਪ ਦਾ ਸ਼ੂਟਰ ਹੈ ਮਲਕੀਤ। ਤਾਂ ਗਰਾਊਂਡ ਜ਼ੀਰੋ ਤੋਂ ਸਹਿਯੋਗੀ ਨਵਦੀਪ ਜੁੜੇ ਨੇ, ਲਾਈਵ ਬਣੇ ਨੇ ਸਾਡੇ ਨਾਲ। ਨਵਦੀਪ, ਕੀ ਕੁਝ ਅਪਡੇਟ ਹੈ? ਜਿਸ ਤਰੀਕੇ ਦੇ ਨਾਲ ਜਿਹੜਾ ਇਹ ਦਿਨ ਦਿਹਾੜੇ ਕਾਰਵਾਈ ਕੀਤੀ ਗਈ ਹੈ ਏਜੀਟੀਐਫ ਤੇ ਸੀਆਈਏ ਸਟਾਫ ਦੁਆਰਾ, ਕੀ ਕੁਝ ਤਾਜ਼ਾ ਅਪਡੇਟ ਹੈ?
ਬਿਲਕੁਲ, ਇੱਕ ਵੱਡੀ ਕਾਰਵਾਈ ਕਹਿ ਸਕਦੇ ਹਾਂ, ਸੀਆਈਏ ਸਟਾਫ ਮੋਗਾ ਤੇ ਏਜੀਟੀਐਫ ਵੱਲੋਂ ਸਾਂਝਾ ਆਪਰੇਸ਼ਨ ਜਿਹੜਾ ਕੀਤਾ ਗਿਆ। ਐਨਕਾਊਂਟਰ ਹੋਇਆ ਹੈ। ਮਲਕੀਤ ਸਿੰਘ ਮੰਨੂ ਨਾਮ ਦਾ ਇੱਕ ਜਿਹੜਾ ਬਦਮਾਸ਼ ਸੀਗਾ, ਜਿਸ ਤੇ ਕਈ ਅਪਰਾਧਿਕ ਮਾਮਲੇ ਦਰਜ ਨੇ। ਤੇ ਤਸਵੀਰਾਂ ਪਹਿਲਾਂ ਮੈਂ ਤੁਹਾਨੂੰ ਦਿਖਾਣਾ ਚਾਹਾਂਗਾ ਕਿ ਰਿਹਾਇਸ਼ੀ ਇਲਾਕਾ ਹੈ, ਰਿਹਾਇਸ਼ੀ ਇਲਾਕਾ ਹੈ ਪੂਰਾ, ਕਹਿ ਸਕਦੇ ਹਾਂ ਕਿ ਮੋਗੇ ਦਾ। ਇਹ ਚੁਬਾਰੇ ਦੇ ਉੱਤੇ ਜਿਹੜਾ ਇਹ ਕਿਰਾਏ ਦੇ ਮਕਾਨ ਤੇ, ਜੋ ਜਾਣਕਾਰੀ ਮਿਲ ਰਹੀ ਹੈ ਕਿ ਕਿਰਾਏ ਦੇ ਮਕਾਨ ਤੇ ਇਹ ਜਿਹੜਾ ਗੈਂਗਸਟਰ ਹੈ ਇਹ ਰਹਿੰਦਾ ਸੀਗਾ ਜਾਂ ਸ਼ੂਟਰ ਹੈ ਜਿਹੜਾ ਇਹ ਰਹਿੰਦਾ ਸੀਗਾ। ਤੇ ਹੁਣ ਮੌਕੇ ਤੇ ਆਲਾ ਅਧਿਕਾਰੀ ਨੇ ਮੌਜੂਦ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਉਹ ਜਿਹੜਾ ਕਮਰਾ ਹੈ, ਐਕਸਕਲੂਸਿਵ ਤਸਵੀਰਾਂ, ਇਹ ਕਮਰੇ ਦੇ ਵਿੱਚ ਜਿਹੜਾ ਹੈ ਹਜੇ ਵੀ ਜ਼ਖਮੀ ਜਿਹੜਾ ਬਦਮਾਸ਼ ਹੈ ਉਸ ਨੂੰ ਇੱਥੋਂ ਜਿਹੜਾ ਲੈ ਕੇ ਜਾਇਆ ਜਾਊਗਾ ਸਿਵਲ ਹਸਪੀਟਲ ਮੋਗਾ ਜੇਰੇ ਇਲਾਜ, ਕਿਉਂਕਿ ਕ੍ਰਾਸ ਫਾਇਰਿੰਗ ਹੋਈ ਹੈ ਪੁਲਿਸ ਦਰਮਿਆਨ, ਕਿਉਂਕਿ ਹਜੇ ਜਿਹੜੀ ਹੈ ਇਨਵੈਸਟੀਗੇਸ਼ਨ ਪੁਲਿਸ ਕਰ ਰਹੀ ਹੈ, ਜਿਹੜੇ ਪੁਆਇੰਟਸ ਨੇ ਉਹ ਦੇਖ ਰਹੀ ਹੈ ਤੇ ਕਿੰਨਾ ਕੁ ਜ਼ਖਮੀ ਹੈ ਸਾਰੀ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਪੁਲਿਸ ਦੇ ਆਲਾ ਅਧਿਕਾਰੀ ਮੌਕੇ ਤੇ ਮੌਜੂਦ ਨੇ, ਫੋਰੈਂਸਿਕ ਟੀਮ ਜਿਹੜੀਆਂ ਨੇ ਉਹ ਮੰਗਾਈਆਂ ਗਈਆਂ ਨੇ। ਤੇ ਹੁਣ ਤਸਵੀਰਾਂ ਵਿੱਚ ਦੇਖ ਸਕਦੇ ਹੋ, ਐਕਸਕਲੂਸਿਵ ਤਸਵੀਰਾਂ ਜ਼ੀ ਪੰਜਾਬ ਹਰਿਆਣਾ ਹਿਮਾਚਲ ਤੇ, ਕਿ ਇਸ ਕਮਰੇ ਦੇ ਵਿੱਚ ਜਿਹੜਾ ਹੈ ਇਹ ਗੈਂਗਸਟਰ ਜਿਹੜਾ ਹੈ ਜਾਂ ਕਹਿ ਸਕਦੇ ਸ਼ੂਟਰ ਹੈ ਜੋ ਮਲਕੀਤ ਸਿੰਘ ਨਾਮ ਦਾ, ਉਸ ਨੂੰ ਜਿਹੜਾ ਹੈ ਜ਼ਖਮੀ ਕੀਤਾ ਗਿਆ ਹੈ।